ਕਾਰਨ ਦੇਖੋ, ਲੋਕ ਸਾਡੇ ਨਾਲ ਅੱਜ ਵੀ ਜੁੜੇ, ਅਸੀਂ ਇੱਕ ਗੱਲ ਕਹਾਂਗੇ, ਕਿਉਂਕਿ ਇੱਥੇ ਇੱਕ ਤਾਂ Congress ਨੇ, ਦੂਸਰਾ ਅਕਾਲੀ ਦਲ ਨੇ। ਅਕਾਲੀ ਦਲ ਦੀ ਸਰਕਾਰ ਸੀ, ਉਹਨਾਂ ਸਰਕਾਰੀ ਮਸ਼ੀਨਰੀ ਖੁੱਲ੍ਹ ਕੇ ਵਰਤੀ ਹੈ ਬਿਲਕੁਲ। ਧੱਕੇਸ਼ਾਹੀ ਇੰਨੀ ਜ਼ਿਆਦਾ ਹੋਈ, ਪੈਸਾ ਇੰਨਾ ਜ਼ਿਆਦਾ ਚੱਲਿਆ, ਨਸ਼ਾ ਇੰਨਾ ਜ਼ਿਆਦਾ, ਟਰੱਕਾਂ ਦੇ ਟਰੱਕ ਚੱਲੇ ਜਿਹਦਾ ਕੋਈ ਹਿਸਾਬ ਨਹੀਂ। ਇੱਕ ਦਹਿਸ਼ਤ ਦਾ ਮਾਹੌਲ ਬਣਾ ਕੇ ਰੱਖਿਆ। ਮੈਂ ਤਾਂ ਇਲੈਕਸ਼ਨ ਦੌਰਾਨ ਵੀ ਇਹ ਗੱਲ ਕਹਿੰਦਾ ਸੀ ਵੀ ਦਹਿਸ਼ਤ ਦਾ ਮਾਹੌਲ ਬਣਾਇਆ ਹੋਇਆ, ਇਹਦੇ ਉੱਤੇ ਰੋਕ ਲਾਣੀ ਚਾਹੀਦੀ ਹੈ। ਇੰਨਾ ਬੂਥਾਂ ਦੇ ਉੱਪਰ ਇਕੱਠ ਸੀ ਅਕਾਲੀ ਦਲ ਦਾ, ਉਹਨਾਂ ਨੂੰ ਦੇਖ ਕੇ ਵੋਟਰ ਤਾਂ ਵੋਟ ਪਾਉਣ ਹੀ ਨਹੀਂ ਆਇਆ।
ਜੀ।
ਜੇ ਦੇਖਿਆ ਜਾਵੇ ਤਾਂ 30-35 ਹਜ਼ਾਰ ਬੰਦਾ ਜਿਹੜਾ ਵੋਟ ਪਾਉਣ ਨਹੀਂ ਆਇਆ ਸਿਰਫ ਇਸੇ ਕਰਕੇ। ਹਾਂ, ਕਿਉਂਕਿ ਜਿਹੜੀ Congress ਸੀ, Congress ਮਿਲੀ ਹੋਈ ਸੀ, ਮਿਲੀ ਭੁਗਤ ਸੀ ਦੋਨਾਂ ਦੀ।
ਜੀ।
Congress ਨੇ ਵੀ ਕੁਝ ਨਹੀਂ ਕੀਤਾ, Congress ਨੇ ਵੀ ਬੰਦੇ ਇਕੱਠੇ ਕੀਤੇ ਹੋਏ ਸੀਗੇ। ਉਹ ਦੋਨਾਂ ਪਾਸੇ ਤੋਂ ਇਸ ਤਰ੍ਹਾਂ ਦੀ ਹਰ ਟਾਈਮ ਵੀ ਇੱਕ ਲੜਾਈ ਦਾ ਮਾਹੌਲ ਬਣਿਆ ਹੋਇਆ ਉੱਥੇ।
ਜੀ।
ਇਸ ਕਰਕੇ ਜਿਹੜਾ ਆਮ ਆਦਮੀ ਸੀ ਉਹ ਤਾਂ ਵੋਟ ਪਾਉਣ ਨਹੀਂ ਆਇਆ, ਇਸ ਗੱਲ ਦਾ ਸਾਨੂੰ ਨੁਕਸਾਨ ਹੋਇਆ। ਅੱਜ ਵੀ ਲੋਕ ਸਾਡੇ ਨਾਲ ਖੜੇ ਨੇ, ਇਹਦੇ 'ਚ ਕੋਈ ਸ਼ੱਕ ਨਹੀਂ। ਲੋਕ ਸਾਨੂੰ ਫੋਨ ਕਰ ਕਰ ਇਹ ਗੱਲ ਕਹਿ ਰਹੇ ਨੇ ਜੀ ਅਸੀਂ ਵੋਟ ਪਾਉਣ ਨਹੀਂ ਡਰਦੇ ਗਏ।
ਜੀ ਹਰਜੀਤ ਸਿੰਘ ਜੀ, ਇਹ ਜੋ ਦੋਵੇਂ ਸੀਟਾਂ ਦੀਆਂ ਚੋਣਾਂ ਸੀ, ਕਿਤੇ ਨਾ ਕਿਤੇ ਉਹ ਸੈਮੀਫਾਈਨਲ ਮੰਨੀਆਂ ਜਾ ਰਹੀਆਂ ਨੇ ਵਿਧਾਨ ਸਭਾ ਚੋਣਾਂ ਦੇ ਲਈ। ਤੁਹਾਨੂੰ ਨਹੀਂ ਲੱਗਦਾ ਕਿ ਜਿਸ ਤਰ੍ਹਾਂ ਦੋਨੋਂ ਸੀਟਾਂ ਦੇ ਉੱਤੇ ਤੀਜੇ ਨੰਬਰ ਤੇ ਤੁਹਾਡੀ ਪਾਰਟੀ ਰਹੀ ਹੈ, ਵਿਧਾਨ ਸਭਾ ਚੋਣਾਂ ਦੇ ਵਿੱਚ ਵੀ ਤੁਹਾਡਾ ਪ੍ਰਭਾਵ ਘਟ ਜਾਏਗਾ?
ਦੇਖੋ, ਜਿਹੜੀ ਬਾਈ ਇਲੈਕਸ਼ਨ ਹੁੰਦੀ ਹੈ ਨਾ, ਇਹਦੇ ਉੱਪਰ ਸਰਕਾਰ ਦਾ ਰੋਹਬ ਹੁੰਦਾ ਲੋਕਾਂ ਦੇ ਉੱਪਰ। ਜਿਹੜੀ ਜਨਰਲ ਇਲੈਕਸ਼ਨ ਹੁੰਦੀ ਹੈ, ਉੱਥੇ ਕਿਸੇ ਦਾ ਵੀ ਕੋਈ ਰੋਹਬ ਨਹੀਂ ਹੁੰਦਾ।
ਜੀ।
ਹੁਣ ਤਾਂ ਇਹਨਾਂ ਨੇ ਇੰਨੇ ਲਾਰੇ ਲਾਏ ਲੋਕਾਂ ਨੂੰ ਕਿ ਆਹ ਕੰਮ ਕਰਦੇ ਹਾਂ, ਤੁਹਾਨੂੰ ਨਸ਼ਾ ਇੰਨਾ ਜ਼ਿਆਦਾ ਵੰਡਿਆ ਗਿਆ ਜਿਹਦਾ ਕੋਈ ਹਿਸਾਬ ਨਹੀਂ, ਗੁੰਡਾਗਰਦੀ ਵਾਲਾ ਮਾਹੌਲ ਬਣਾਇਆ ਸੀ।
ਜੀ ਬਿਲਕੁਲ।
ਜਨਰਲ ਇਲੈਕਸ਼ਨ ਦੇ ਵਿੱਚ ਕੋਈ ਗੱਲ ਐਸੀ ਨਹੀਂ ਹੋਏਗੀ, ਕਿਉਂਕਿ ਲੋਕ ਸਭਾ ਦੀ ਵੀ ਜਨਰਲ ਇਲੈਕਸ਼ਨ ਹੋਈ ਸੀ, ਉਹਦੇ ਲੋਕਾਂ ਨੇ ਫਤਵਾ ਡਾਕਟਰ ਧਰਮਵੀਰ ਜੀ ਗਾਂਧੀ ਦੇ ਹੱਕ ਵਿੱਚ ਦਿੱਤਾ, ਆਮ ਆਦਮੀ ਦੇ ਹੱਕ ਵਿੱਚ ਦਿੱਤਾ। ਜਿਹੜੀ ਜਨਰਲ ਇਲੈਕਸ਼ਨ ਹੋਏਗੀ 2017 ਦੇ ਵਿੱਚ, ਉਹਦੇ ਵਿੱਚ ਪਾਰਟੀ ਬਹੁਤ ਵੱਡੀ ਗਿਣਤੀ ਵਿੱਚ ਉੱਭਰ ਕੇ ਅੱਗੇ ਆਏਗੀ।